ਸਾਰਿਆਂ ਨੂੰ ਤੁਹਾਡਾ ਕੀ ਹਾਲ ਚਾਲ ਸਾਡੇ YouTube channel ਤੇ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਸੀ ਐਤਵਾਰ ਦਾ ਦਿਨ ਤੇ ਅੱਜ ਆਪਾਂ ਸ਼ਹੀਦਾਂ ਸਾਹਿਬ ਜਾਣਾ ਸੀਗਾ ਤੇ ਬਾਰਿਸ਼ ਬੜੀ ਆਉਂਦੀ ਤੇ ਪਾਣੀ ਬੜਾ ਭਰਿਆ ਸੀਗਾ ਤੇ ਜਿਵੇਂ ਅ, ਅਜਨਾਲੇ ਕਿੰਨਾ ਪਾਣੀ ਭਰਿਆ ਆ ਤੇ ਬਾਬਾ ਦੀਪ ਸਿੰਘ ਜੀ ਆਪਦਾ ਮਿਹਰ ਭਰਿਆ ਹੱਥ ਰੱਖਣ ਜੀ ਤੇ ਚੜ੍ਹਦੀ ਕਲਾ ਬਖਸ਼ਣ ਪੰਜਾਬ ਨੂੰ। ਤੇ ਆਪਾਂ ਵੀ ਅਰਦਾਸ ਕਰਦੇ ਹਾਂ ਕਿ ਪੰਜਾਬ ਨੂੰ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਤੇ ਸਾਡੇ ਮੰਮਾ ਹੁਣ ਸਫਾਈ ਕਰਦੇ ਪਏ ਆ ਤੇ ਆਪਾਂ ਹਾਰ ਲੈ ਕੇ ਆਵਾਂਗੇ, ਬਾਬਾ ਜੀ ਦੀ ਜੋਤ ਜਗਾਵਾਂਗੇ ਤੇ ਜੁੜੇ ਰਹੋ ਸਾਡੇ ਵਲੋਗ ਦੇ ਨਾਲ। ਤੇ ਅਸੀਂ ਸਜਾ ਲਿਆ ਦਮਾਲਾ ਤੇ ਕਮੈਂਟਾਂ ਵਿੱਚ ਦੱਸਿਓ ਦਮਾਲਾ ਕਿਵੇਂ ਦਾ ਸਜਿਆ ਤੇ ਜੁੜੇ ਰਹੋ ਸਾਡੇ ਵਲੋਗ ਦੇ ਨਾਲ। ਤੇ ਹੁਣ ਅਸੀਂ ਜਾ ਰਹੇ ਹਾਂ ਹਾਰ ਲੈਣ ਤੇ ਬਾਬਾ ਜੀ ਦੀ ਜੋਤ ਜਗਾਵਾਂਗੇ ਤੇ ਫਿਰ ਤੁਹਾਨੂੰ ਆਣ ਕੇ ਮਿਲਦੇ ਤੇ ਜੁੜੇ ਰਹੋ ਸਾਡੇ ਵਲੋਗ ਦੇ ਨਾਲ। ਹੁਣ ਅਸੀਂ ਆ ਗਏ ਘਰੇ ਤੇ ਮੰਮਾ ਫੁੱਲਾਂ ਦੀ ਸਜਾਵਟ ਕਰਨ ਦੇ ਆ, ਤੁਹਾਨੂੰ ਦਿਖਾਈ। ਹੁਣ ਮੰਮਾ ਬਾਬਾ ਜੀ ਦੀ ਫੋਟੋ ਤੇ ਹਾਰ ਚੜਾਉਂਦੇ ਨੇ ਤੇ ਪਾਠ ਲੱਗਿਆ ਆ।
ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੀਂ ਵਾਹਿਗੁਰੂ ਤੇਰਾ।
ਅਸੀਂ ਲੱਗੇ ਹਾਂ ਮੰਦਰ ਦੇ ਵਿੱਚ ਫੁੱਲਾਂ ਦੀ ਸਜਾਵਟ ਕਰਨ ਤੇ ਮੰਦਰ ਵੀ ਅੱਜ ਅਸੀਂ ਸਾਰਾ ਸਾਫ਼ ਸਫਾਈ ਕੀਤਾ ਸੀਗਾ। ਤੇ ਚਲੋ ਜੀ, ਹੁਣ ਅਸੀਂ ਕਰਦੇ ਹਾਂ ਜੋਤ ਦੀ ਤਿਆਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਡੇ YouTube channel ਤੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਸੀਗਾ ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਤੇ ਅੱਜ ਦਾ ਇਹ ਸਾਡਾ ਛੋਟਾ ਜਿਹਾ ਮਿੰਨੀ ਵਲੌਗ। ਤੇ ਬਾਬਾ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੁਹਾਨੂੰ ਪਤਾ ਹੀ ਹੈ ਵੀ ਜੋ ਪਿੰਡਾਂ ਦੇ ਹਾਲਾਤ ਇਸ ਟਾਈਮ ਦੇ ਉੱਤੇ ਹੋਏ ਹੋਏ ਆ। ਤੇ ਅਸੀਂ ਕਰਾਂਗੇ ਅਰਦਾਸ ਸਰਬੱਤ ਦੇ ਭਲੇ ਦੀ। ਤੇ ਚਲੋ ਜੀ, ਅਸੀਂ ਜੋਤ ਜਗਾ ਲਈਏ। ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੀਂ ਵਾਹਿਗੁਰੂ, ਤੰਦਰੁਸਤੀ ਬਖਸ਼ੀਂ ਸਾਰਿਆਂ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੀਂ ਵਾਹਿਗੁਰੂ, ਚੜ੍ਹਦੀ ਕਲਾ ਰੱਖੀਂ ਸੱਚੇ ਪਾਤਸ਼ਾਹ, ਤੇਰਾ ਹੀ ਓਟ ਆਸਰਾ। ਸੁਣਿਐ ਸਾਧ ਸੰਗਤ ਕੀ ਭੇਟ, ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੁਖ ਪਾਪ ਕਾ ਨਾਸ। ਮੰਨੇ ਮਨ ਕੋਇ, ਮੰਨੇ ਸੂਤ ਹੋਵੇ ਗਣੇਸ਼ ਦੇਵ ਸੋ ਸੋ ਮੰਨੇ ਮੋਹ ਚੇਤਨ ਮਨ ਭਾਏ, ਮੰਨੇ ਚੱਲੇ ਸਾਥ ਨ ਜਾਏ। ਕੇਤਾ ਮੁਖੈ ਕੇਤਾ ਹੋਏ, ਕੇਤੀ ਬਾਣੀ ਕੀਟ ਤੇ ਹੋਵੇ ਲੱਖ ਦਰਿਆਓ, ਵਾਰਿਆ ਜਾਵਾ ਏਕ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ। ਸੱਚੇ ਪਾਤਸ਼ਾਹ। ਚਲੋ ਮੱਥਾ ਟੇਕਦੇ। ਵਾਹਿਗੁਰੂ ਮੇਰੇ ਬੱਚਿਆਂ ਦੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਸਰਬੱਤ ਦਾ ਭਲਾ ਕਰੀ ਵਾਹਿਗੁਰੂ। ਸੱਚੇ ਪਾਤਸ਼ਾਹ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਏ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਤੰਦਰੁਸਤੀਆਂ ਬਖਸ਼ੀ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਹੁਣ ਅਸੀਂ ਦੁਪਹਿਰ ਦਾ ਰੋਟੀ ਪਾਣੀ ਕਰ ਲਈਏ। ਜੀ ਅੱਜ ਦੇ ਵਲੋਗ ਦਾ ਅਸੀਂ ਇੱਥੇ ਹੀ ਕਰਦੇ ਐਂਡ। ਤੇ ਬਾਬਾ ਜੀ ਗਾੜੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਸੀ ਕਿ ਬਾਬਾ ਜੀ ਜਿਹੜੇ ਹੜ੍ਹ ਆਏ ਹੋਏ ਆ ਤੇ ਤੁਸੀਂ ਆਪਣਾ ਮਿਹਰ ਭਰਿਆ ਸਾਰਿਆਂ ਦੇ ਹੱਥ ਰੱਖੋ ਤੇ ਇਹ ਜਲਦੀ ਜਲਦੀ ਮੁਸੀਬਤ ਨੂੰ ਟਾਲੋ ਤੇ ਕਿਸਾਨ ਭਰਾ ਫੇਰ ਜਲਦੀ ਜਲਦੀ ਉੱਠ ਕੇ ਤੇ ਆਪਣੀਆਂ ਸਬਜ਼ੀਆਂ ਬੀਜ ਸਕਣ ਤੇ ਆਪਣੇ ਪਰਿਵਾਰਾਂ ਨੂੰ ਦੇਖ ਸਕਣ। ਤੇ ਚਲੋ ਜੀ ਠੀਕ ਹੈ, ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ।